ਸਮਾਣਾ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਬੀਤੀ ਰਾਤ ਸਮਾਣਾ ਦੀ ਮਲਕਾਣਾ ਪੱਤੀ ਵਿੱਚ ਚੰਨ ਕਲੋਨੀ ਕੋਲ ਜਿਹੜਾ ਕੋਲਡ ਡਰਿੰਕ ਦਾ ਗੋਦਾਮ ਬਣਿਆ ਹੋਇਆ ਸੀ, ਜਿੱਥੇ ਚੋਰਾਂ ਵੱਲੋਂ ਹਮਲਾ ਮਾਰਿਆ ਗਿਆ। ਪਰ ਚੋਰ ਇੰਨੇ ਕੁ ਸ਼ਾਤਰ ਸਨ, ਦੀਵਾਰ ਦੇ ਵਿੱਚ ਪਾੜ ਪਾ ਕੇ ਅੰਦਰ ਜਿੰਨੇ ਵੀ ਕੋਲਡ ਡਰਿੰਕ ਦੇ ਪੈਟ ਸਨ, ਉਹਨਾਂ ਦੇ ਵਿੱਚੋਂ 30-40 ਪੈਟ ਜਿਹੜੇ ਨੇ ਨਾਲ ਲੈ ਜਾਂਦੇ ਨੇ। ਗੋਦਾਮ ਦੇ ਮਾਲਕ ਜਿਹੜੇ ਨੇ ਹਰੀਸ਼ ਕੁਮਾਰ ਨੇ ਕਿਹਾ ਕਿ ਸਾਹਮਣੇ ਗਵਾਂਢੀਆਂ ਨੇ ਦੱਸਿਆ ਕਿ ਸਵੇਰੇ 4 ਕੁ ਵਜੇ ਜਿਹੜੀ ਹੈ ਆਵਾਜ਼ ਆ ਰਹੀ ਸੀ, ਪਰ ਜਦੋਂ ਗਵਾਂਢੀ ਬਾਹਰ ਆਉਂਦੇ ਨੇ ਤਾਂ ਕੁਝ ਵੀ ਜਿਹੜਾ ਨਹੀਂ ਦਿਖਦਾ। ਪਿਛਲੇ ਪਾਸੋਂ ਗੋਦਾਮ ਦੇ ਨਾਲ ਇੱਕ ਵੇਸਟ ਜਿਹੜੀ ਜਗ੍ਹਾ ਪਈ ਹੈ, ਉੱਥੋਂ ਜਿਹੜਾ ਕੰਧ ਨੂੰ ਚੋਰਾਂ ਵੱਲੋਂ ਪਾੜ ਪਾਇਆ ਜਾਂਦਾ ਹੈ ਤੇ ਅੰਦਰ ਜਿਹੜੀ ਹੈ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਗੱਲੇ ਦੇ ਵਿੱਚ ਵੀ ਕਿਹਾ ਜਾ ਰਿਹਾ ਵਿਅਕਤੀ ਵੱਲੋਂ ਕਿ 1000 1500 ਰੁਪਇਆ ਪਿਆ ਸੀ ਤੇ ਜਿਹੜੇ ਚੋਰ ਨੇ ਉਹ ਵੀ ਲੈ ਗਏ ਤੇ ਜਿਹੜਾ ਸਾਰਾ ਨੁਕਸਾਨ ਹੈ ਇਹ 40 ਤੋਂ 50 ਹਜ਼ਾਰ ਦੇ ਵਿੱਚ ਹੋਇਆ ਹੈ। ਉਸ ਵਿਅਕਤੀ ਦਾ ਕਹਿਣਾ ਸੀ ਕਿ ਪਹਿਲਾਂ ਵੀ ਇੱਕ ਵਾਰੀ ਇਸ ਏਰੀਏ ਦੇ ਵਿੱਚ ਚੋਰੀ ਹੋਈ ਹੈ ਤੇ ਦੂਜੀ ਜਿਹੜੀ ਚੋਰੀ ਹੈ ਹੁਣ ਹੋਈ ਹੈ। ਪੁਲਿਸ ਨੂੰ ਜਿਹੜੀ ਹੈ ਵਿਅਕਤੀ ਵੱਲੋਂ ਕਿਹਾ ਗਿਆ ਕਿ ਕੰਪਲੇਨ ਲਿਖਾ ਦਿੱਤੀ ਗਈ ਹੈ, ਪੁਲਿਸ ਜਿਹੜੀ ਹੈ ਹਾਲੇ ਤੱਕ ਨਹੀਂ ਪਹੁੰਚੀ। ਤੇ ਦੂਜੇ ਪਾਸੇ ਚੋਰ ਇੰਨੇ ਕੁ ਸ਼ਾਤਰ ਸਨ, ਕੋਲਡ ਡਰਿੰਕ ਦੇ ਗੋਦਾਮ ਦੇ ਵਿੱਚ ਹੀ ਵੜ ਗਏ। ਤੇ ਹੁਣ ਤਾਂ ਜਿਹੜੀਆਂ ਚੋਰੀਆਂ ਨੇ ਸ਼ਹਿਰ ਦੇ ਵਿੱਚ ਆਮ ਹੀ ਦੇਖਣ ਨੂੰ ਮਿਲਦੀਆਂ ਨਜ਼ਰ ਆਉਂਦੀਆਂ ਨੇ। ਚੋਰ ਜਿਹੜਾ ਹੈ ਪਹਿਲਾਂ ਘਰਾਂ ਦੇ ਵਿੱਚ ਵੜਦੇ ਸਨ, ਹੁਣ ਤਾਂ ਕੋਲਡ ਡਰਿੰਕ ਦੇ ਗੋਦਾਮਾਂ ਦੇ ਵਿੱਚ ਵੀ ਵੜਨੇ ਸ਼ੁਰੂ ਹੋ ਚੁੱਕੇ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news. ਤੁਹਾਡਾ ਨਾਮ ਜੀ?
ਹਰੀਸ਼ ਕੁਮਾਰ ਜੀ।
ਹਰੀਸ਼ ਕੁਮਾਰ ਜੀ, ਇਹ ਤੁਹਾਡਾ ਗੋਦਾਮ ਹੈ ਜੀ ਉਰੇ?
ਹਾਂਜੀ।
ਇਹ ਕਿੰਨੇ ਕੁ ਟਾਈਮ ਤੋਂ ਉਰੇ ਗੋਦਾਮ?
ਇਹ ਹੋ ਗਿਆ ਜੀ ਆਪਣੇ 8 ਮਹੀਨੇ ਹੋ ਗਏ ਜੀ ਗੋਦਾਮ।
8 ਮਹੀਨੇ ਹੋ ਗਏ। ਇਹ ਜਿਹੜੀ ਚੋਰੀ ਹੋਈ ਹੈ, ਕਿੱਦਾਂ ਹੋਈ ਹੈ ਇਹ ਸਾਰੀ?
ਇਹ ਚੋਰੀ ਜੀ ਰਾਤ ਸਵੇਰੇ ਕੋਈ ਤਕਰੀਬਨ 3 ਔਰ 4 ਦੇ ਵਿੱਚ ਹੋਈ ਹੈ ਦਰਮਿਆਨ।
ਤੇ 3 ਤੋਂ 4 ਦਰਮਿਆਨ ਹੋਈ ਹੈ। ਕੋਈ ਲਿਖਾਈ ਹੈ ਪੁਲਿਸ ਨੂੰ ਕੰਪਲੇਨ?
ਹਾਂਜੀ, ਦਰਖਾਸਤ ਦੇ ਕੇ ਆਏ ਜੀ।
ਆਈ ਹੈ ਪੁਲਿਸ ਉਰੇ?
ਨਹੀਂ, ਹਜੇ ਤਾਂ ਨਹੀਂ ਆਏ। ਉਹਨਾਂ ਦੇ ਆ, ਉਹ ਕਹਿੰਦੇ ਜੀ ਨੰਬਰ ਲੈ ਲਿਆ ਸੀ, ਉਹ ਕਹਿੰਦੇ ਵੀ ਅਸੀਂ ਕਾਲ ਕਰਕੇ ਆਵਾਂਗੇ।
ਕੀ ਕੀ ਕੁਛ ਤੁਹਾਡਾ ਚੋਰੀ ਹੋਇਆ ਉਰੋਂ?
ਸਾਡਾ ਜੀ 2 ਲੀਟਰ ਦਾ ਮਾਲ ਹੈ ਜੀ, 25-30 ਪੇਟੀਆਂ। ਉਹ ਤਾਂ ਸਾਨੂੰ ਕਨਫਰਮ ਹੈ, ਜਿਹੜੀ ਸਾਹਮਣੇ ਜਿੱਥੇ ਪਾੜ ਪਾਇਆ ਉਹਦੇ ਸਾਹਮਣੇ ਬਿਲਕੁਲ ਟੰਗ ਲੱਗ ਰਹੀ ਸੀ। ਬਾਕੀ ਉਹਦੇ ਨਜ਼ਦੀਕ ਥੋੜਾ ਬਹੁਤ ਹੋਰ ਮਾਲ ਵੀ ਹਿੱਲਿਆ ਹੋਇਆ, ਉਹਦਾ ਕੋਈ ਐਸਟੀਮੇਟ ਜਾਂ ਨਹੀਂ ਹੈ।
ਲਗਭਗ ਵੀ ਨੁਕਸਾਨ ਕਾਫੀ ਹੋਇਆ ਹੈ?
ਨੁਕਸਾਨ ਹੈ ਹੀ ਹੈ ਜੀ, ਤਕਰੀਬਨ ਕੋਲਡ ਡਰਿੰਕ ਦਾ ਲਾ ਲਓ ਜੀ 30-40 ਹਜ਼ਾਰ ਰੁਪਏ ਦਾ ਕੋਲਡ ਡਰਿੰਕ ਦਾ ਨੁਕਸਾਨ ਹੈ ਹੀ ਹੈ ਜੀ।
ਐਸਟੀਮੇਟ ਜਿਹੜਾ ਗੱਲੇ 'ਚ ਵੀ ਕੋਈ ਪੈਸੇ ਸੀ?
ਨਹੀਂ, ਗੱਲੇ 'ਚ ਕੋਈ ਸਾਡਾ ਕੈਸ਼ ਨਹੀਂ ਹੈ ਜੀ, 5-700 ਹਜ਼ਾਰ ਰੁਪਇਆ ਕੋਈ ਪਿਆ ਹੋਵੇ ਨਾ ਛੁਟਵਾ ਫੁਟਵਾ ਜਿਹਾ। ਕੈਸ਼ ਕੋਈ ਨਹੀਂ ਜੀ।
ਕਹਿਣ ਦਾ ਮੀਨ ਜਿਹੜਾ ਨੁਕਸਾਨ ਹੈ 50,000 ਰੁਪਏ ਦੇ ਲਵੇ ਤਵੇ ਹੋ ਚੁੱਕਿਆ ਹੈ।
ਹਾਂ, ਐਸਟੀਮੇਟ ਲਾ ਲਓ ਜੀ, ਇੰਨਾ ਸਾਨੂੰ ਆਈਡੀਆ ਮਤਲਬ ਕਿ ਬਾਕੀ ਐਂ ਵੀ ਕੋਈ ਪੇਟੀ ਇੱਧਰੋਂ ਆ ਕੋਈ ਉੱਧਰੋਂ ਹਿੱਲੀ ਹੋਈ ਹੈ ਢਾਂਗ ਤੋਂ, ਕੋਈ ਗੈਸ ਜਿਹਾ ਨਹੀਂ ਲੱਗ ਰਿਹਾ। ਮੇਨ ਇੱਕੋ ਹੀ ਢੰਗ ਦਾ ਗੈਸ ਲੱਗ ਰਿਹਾ ਸਾਨੂੰ।
ਕੋਈ ਲਵੇ ਤਵੇ ਕੋਈ ਸੀਸੀਟੀਵੀ ਕੈਮਰੇ ਹੋਣ, ਤੁਸੀਂ ਖੰਗਾਰੇ ਹੋਣ?
ਹਾਂ, ਸੀਸੀਟੀਵੀ ਕੈਮਰਾ ਇੱਕ ਤਾਂ ਦੇਖਿਆ ਸੀਗਾ ਜੀ, ਸਾਨੂੰ ਉਹ 'ਚ ਕਲੇਟੀ ਨਹੀਂ ਆ ਰਹੀ। ਦੋ ਜਿਹੜੇ ਨੇ ਜੀ, ਇੱਕ ਉਹ ਗੁੜੀਆ ਨੇ ਕੋਡ ਲਾ ਰੱਖਿਆ ਸੀਗਾ ਆਪਣਾ, ਉਹ ਦੁਪਹਿਰੇ ਸਕੂਲ ਤੋਂ ਬਾਅਦ ਆਣਗੇ। ਇੱਕ ਹੋਰ ਸਾਡੇ ਸਾਹਮਣੇ ਹੈਗਾ ਜੀ, ਉਹ ਬਾਹਰ ਗਏ ਹੋਏ ਨੇ, ਉਹ ਆਣਗੇ ਦੁਪਹਿਰੇ, ਫਿਰ ਦੇਖਾਂਗੇ ਜੀ, ਫਿਰ ਪਤਾ ਲੱਗੇਗਾ।
ਕੋਈ ਸ਼ੱਕ ਲੱਗਦਾ ਹੋਵੇ ਕਿਸੇ ਵਿਅਕਤੀ ਤੇ?
ਸ਼ੱਕ ਤਾਂ ਦੇਖੋ ਉਰੇ ਤਾਂ ਕੋਈ ਨਹੀਂ ਜੀ, ਕਲੋਨੀ 'ਚ ਤਾਂ ਕੋਈ ਨਹੀਂ ਹੈਗਾ ਜੀ। ਬਾਕੀ ਕੁਛ ਦਾ ਕੁਛ ਕਹਿ ਨਹੀਂ ਸਕਦੇ ਜੀ ਵੀ ਕਿਹਨੇ ਕਰਿਆ, ਕਿਵੇਂ ਕਰਿਆ।
ਠੀਕ।